ਇਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਚਮਕੌਰ ਦੀ ਗੜ੍ਹੀ ਵਿੱਚ ਆਹ ਵਰਤਾਰੇ ਵਰਤਨੇ ਨੇ, ਇਹਨਾਂ ਨੇ ਫਿਰ ਉਹਨਾਂ ਸਰੀਰਾਂ ਦੀ ਸੰਭਾਲ ਕਰਨ ਵਾਸਤੇ ਇੱਕ ਬਿਧ ਬਣਾਈ। ਇਤਿਹਾਸਕਾਰ ਲਿਖਦੇ ਨੇ ਕਿ ਕੇਸ ਖੋਲ੍ਹ ਲਏ, ਮਿੱਟੀ ਦੇ ਨਾਲ ਸਿਰ ਦੇ ਵਿੱਚ ਵੀ ਮਿੱਟੀ ਪਾ ਲਈ, ਚਿਹਰੇ ਤੇ ਵੀ ਮਿੱਟੀ ਤੇ ਆਦਿਕ, ਕੱਪੜੇ ਜਿਹੜੇ ਨੇ ਉਹ ਪਾੜ ਲਏ, ਬੁਰੇ ਹਾਲ ਬਣਾ ਲਏ ਆਪਣੇ। ਇਹ ਫਿਰ ਉਹਨਾਂ ਜਦੋਂ ਚਿਖਾ ਦੇ ਕੋਲ ਆਉਂਦੇ ਨੇ ਤੇ ਪਹਿਲਾਂ ਤੇ ਉਹ ਦੇਖਦੇ ਨੇ, ਫਿਰ ਉਸ ਚਿਖਾ ਦੇ ਉੱਪਰ ਹੀ ਬਾਕੀ ਸਰੀਰਾਂ ਨੂੰ ਲੱਭਦੇ। ਇੱਕ ਗ੍ਰੰਥ ਕਹਿੰਦਾ ਹੈ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਸਰੀਰਾਂ ਦੀ ਸ਼ਨਾਖਤ ਇਹਨਾਂ ਦੋਨਾਂ ਭਰਾਵਾਂ ਵੱਲੋਂ ਕਰਕੇ ਇਹ ਫਿਰ ਸਰੀਰਾਂ ਦੀ ਸੰਭਾਲ ਕਰਕੇ ਉਸ ਚਿਖਾ ਤੇ ਰੱਖਦੇ ਨੇ ਤੇ ਫਿਰ ਦੁਬਾਰਾ ਤੋਂ ਉਹਨੂੰ ਲਾਂਬੂ ਲਾਇਆ ਜਾਂਦਾ। ਜਦੋਂ ਲਾਂਬੂ ਲਾਇਆ ਜਾਂਦਾ ਤੇ ਇਹ ਜਦੋਂ ਲਾਂਬੂ ਫਿਰ ਉਸੇ ਤਰ੍ਹਾਂ ਅੱਗ ਜਦੋਂ ਉੱਪਰ ਆਕਾਸ਼ ਵੱਲ ਨੂੰ ਗਈ, ਉਹ ਫੇਰ ਆ ਗਏ। ਪਰ ਉਹ ਸਮਝ ਗਏ ਸਨ ਵੀ ਇਹ ਸਵੇਰ ਵਾਲੇ ਪਾਗਲ ਤੁਰੇ ਫਿਰਦੇ ਨੇ। ਜਦੋਂ ਮਾਲਕ ਨੇ ਮੱਤ ਤੇ ਪਰਦਾ ਪਾਉਣਾ ਹੋਵੇ ਜਾਂ ਜਿਨ੍ਹਾਂ ਤੋਂ ਸੇਵਾ ਲੈਣੀ ਹੋਵੇ, ਉਹ ਫਿਰ ਇਹੋ ਜਿਹੀਆਂ ਖੇਡਾਂ ਵੀ ਰਚ ਦਿੰਦਾ, ਬਿਧ ਵੀ ਬਣਾ ਦਿੰਦਾ। ਫਿਰ ਇਹ ਦੋਨੋਂ ਭਰਾਵਾਂ ਨੇ ਗੁਰਮੁਖੋ ਉਹਨਾਂ ਸਰੀਰਾਂ ਨੂੰ ਅਗਨ ਭੇਂਟ ਕੀਤਾ। 2 ਦਿਨ ਬਾਅਦ ਕਹਿੰਦੇ ਨੇ ਉਹ ਅੰਗੀਠੇ ਦੀ ਸੰਭਾਲ ਕੀਤੀ ਗਈ। ਦੋ ਮਟਾਂ ਵਿੱਚ ਪਾ ਕੇ ਕਤਲਗੜ੍ਹ ਸਾਹਿਬ ਦੇ ਬਿਲਕੁਲ ਨਾਲ ਜਿਹੜੀ ਬਾਉਲੀ ਵਾਲਾ ਸਥਾਨ ਹੈ, ਉੱਥੇ ਫਿਰ ਇਹ ਘੜੇ ਜਿਹੜੇ ਨੇ ਇਹਨਾਂ ਗੁਰਮੁਖਾਂ ਵੱਲੋਂ, ਇਹਨਾਂ ਪਿਆਰਿਆਂ ਵੱਲੋਂ ਦੱਬ ਦਿੱਤੇ ਗਏ। ਉਹ ਫਿਰ ਉਦੋਂ ਦੇ ਦੱਬੇ 1704 ਦੇ, ਫਿਰ ਇਹ 1833 ਦੇ ਵਿੱਚ ਜਾ ਕੇ ਇਹ ਜਦੋਂ ਪਛਾਣ ਹੁੰਦੀ ਹੈ, ਸ਼ਨਾਖਤ ਕੀਤੀ ਜਾਂਦੀ ਹੈ, ਫਿਰ ਸਾਰਾ ਕੁਝ ਉਹ ਇੱਕ ਲੰਮਾ ਇਤਿਹਾਸ ਹੈ, ਕਿਤੇ ਸਮਾਂ ਬਣਿਆ ਫਿਰ ਉਹਦੀ ਜ਼ਰੂਰ ਵਿਚਾਰ ਸਾਂਝੀ ਕਰਾਂਗੇ। ਇੱਧਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇਸ ਇਲਾਕੇ ਤੋਂ ਹੁੰਦੇ ਹੋਏ, ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ, ਦੀਨੇ ਕਾਂਗੜ ਜ਼ਫਰਨਾਮਾ ਲਿਖ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਇਹ ਦੋਨੋਂ ਭਰਾ ਵੀ ਉੱਥੇ ਪਹੁੰਚਦੇ ਨੇ, ਭਾਈ ਰਾਮਾ ਤੇ ਭਾਈ ਤਿਲੋਕਾ ਜੀ। ਜਿਸ ਵੇਲੇ ਦੋਨੋਂ ਭਰਾ ਉੱਥੇ ਪਹੁੰਚਦੇ ਨੇ, ਸਾਡਾ ਇਤਿਹਾਸ ਕਹਿੰਦਾ ਫਿਰ ਉਸ ਵੇਲੇ ਗੁਰੂ ਪਾਤਸ਼ਾਹ ਨੂੰ ਬੇਅੰਤ ਭੇਟਾਵਾਂ ਕੀਤੀਆਂ ਗਈਆਂ, ਬੜਿਆਂ ਵੱਲੋਂ ਬਹੁਤ ਕੁਝ ਦਿੱਤਾ ਗਿਆ, ਕਿਸੇ ਨੇ ਕੁਝ ਭੇਟਾ ਕੀਤਾ, ਕਿਸੇ ਨੇ ਕੁਝ ਭੇਟਾ ਕੀਤਾ। ਕੋਈ ਆਣ ਕੇ ਆਖਦਾ ਸੀ, ਸੱਚੇ ਪਾਤਸ਼ਾਹ ਤੁਹਾਡੇ ਨਾਲ ਇਹ ਸਭ ਕੁਝ ਵਾਪਰ ਗਿਆ। ਮਹਾਰਾਜ ਕਹਿੰਦੇ ਨੇ ਵੀ ਉਸ ਮਾਲਕ ਦਾ ਹੁਕਮ, ਉਹਦੀ ਰਜ਼ਾ ਹੈ, ਜਿਵੇਂ ਉਹਨੂੰ ਭਾਉਂਦਾ ਹੈ, ਅਸੀਂ ਤਾਂ ਉਹਦੇ ਹੁਕਮ ਦੇ ਬੱਝੇ ਹਾਂ, ਉਹਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਫਿਰ ਸਿੰਘਾਂ ਨੇ ਦੱਸਿਆ ਗੁਰਮੁਖੋ, ਇਹ ਆਪ ਨਹੀਂ ਬੋਲੇ ਦੋਨੋਂ ਭਰਾ। ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ ਤੁਹਾਡੇ ਪੁੱਤਰਾਂ ਦੇ ਸਰੀਰਾਂ ਦੀ ਸੰਭਾਲ, ਤੁਹਾਡੇ ਸਿੰਘਾਂ ਦੇ ਸਰੀਰਾਂ ਦੀ ਸੰਭਾਲ ਆਹ ਦੋ ਭਰਾ ਰਾਮਾ ਤੇ ਤਿਲੋਕਾ ਨੇ ਕੀਤੀ ਹੈ। ਗੁਰੂ ਪਾਤਸ਼ਾਹ ਜੀ ਨੇ ਬਹੁਤ ਪਿਆਰ ਕੀਤਾ, ਬਹੁਤ ਪ੍ਰਸੰਨ ਹੋਏ ਦੋਨਾਂ ਤੋਂ। ਸਾਹਿਬ ਸੱਚੇ ਪਾਤਸ਼ਾਹ ਦੋਨਾਂ ਭਰਾਵਾਂ ਨੂੰ ਕਹਿੰਦੇ ਨੇ, ਕੁਛ ਮੰਗ ਲਓ। ਇਹ ਕਹਿੰਦੇ, ਨਹੀਂ ਮਹਾਰਾਜ, ਤੇਰਾ ਦਿੱਤਾ ਬਹੁਤ ਕੁਝ ਆ। ਪਾਤਸ਼ਾਹ ਨੇ ਫੇਰ ਆਖਿਆ, ਨਹੀਂ, ਕੁਛ ਮੰਗ ਲਓ, ਅਸੀਂ ਪ੍ਰਸੰਨ ਹਾਂ ਤੁਹਾਡੇ ਤੇ।
ਤੇ ਗੁਰੂ ਪਾਤਸ਼ਾਹ ਨੂੰ ਦੋਨੋਂ ਹੱਥ ਬੰਨ੍ਹ ਕੇ ਹੀ ਕਹਿੰਦੇ, ਮਹਾਰਾਜ ਜੋ ਰਾਜ ਭਾਗ ਤੁਸੀਂ ਬਖਸ਼ਿਸ਼ ਕੀਤਾ ਬਸ ਉਹੀ ਸਲਾਮਤ ਰਹੇ, ਇਹੀ ਤੁਹਾਡੇ ਚਰਨਾਂ ਪਾਸ ਅਰਦਾਸ ਹੈ ਵੀ ਜੋ ਕੁਝ ਹੈ ਨਾ ਬਸ ਉਹਨੂੰ ਹੀ ਮਾਣ ਲਈਏ। ਇਹ ਬੜੀ ਵੱਡੀ ਬਾਤ ਹੈ ਗੁਰਮੁਖੋ, ਅੱਜ ਸਮਝਣ ਦੀ ਲੋੜ ਹੈ। ਸਾਡੇ ਕੋਲ ਜੋ ਕੁਝ ਅਸੀਂ ਉਹਨੂੰ ਮੰਨਣਾ ਨਹੀਂ ਚਾਹੁੰਦੇ, ਅਸੀਂ ਹੋਰ ਮੰਗਦੇ ਹਾਂ, ਹੋਰ ਭਾਲਦੇ ਹਾਂ। ਇਸ ਦੋਨੋਂ ਭਰਾ ਕਹਿਣ ਲੱਗੇ, ਨਹੀਂ ਮਹਾਰਾਜ ਜੋ ਸਾਡੇ ਕੋਲ ਆ ਬਸ ਉਹਨੂੰ ਹੀ ਮੰਨਣ ਲਈ, ਉਹਦੇ ਵਿੱਚ ਹੀ ਰਾਜੀ ਰਹੀਏ, ਉਹਦੇ ਵਿੱਚ ਹੀ ਚੜ੍ਹਦੀ ਕਲਾ ਵਿੱਚ ਰਹੀਏ, ਤੂੰ ਬਹੁਤ ਕੁਝ ਬਖਸ਼ਿਆ। ਪਾਤਸ਼ਾਹ ਦੇ ਬਾਰ-ਬਾਰ ਕਹਿਣ ਤੇ ਇਹਨਾਂ ਦੋਨਾਂ ਭਰਾਵਾਂ ਨੇ ਜਦੋਂ ਆਖਿਆ ਨਾ ਮਹਾਰਾਜ ਵੀ ਜਿੱਥੇ ਨਹੀਂ, ਪਾਤਸ਼ਾਹ ਕਹਿਣ ਲੱਗੇ ਵੀ ਅਸੀਂ ਕੁਝ ਦੇਣਾ ਚਾਹੁੰਦੇ ਹਾਂ, ਤੁਸੀਂ ਉਹਨੂੰ ਕਿਉਂ ਮਾਣੋਗੇ? ਤੁਹਾਡੇ ਘੋੜੇ ਤੇ ਜਮੁਨਾ ਪਾਰ ਪਾਣੀ ਪੀਆ ਕਰਨਗੇ, ਤੁਹਾਡੇ ਰਾਜ ਹੋਣਗੇ, ਤੁਹਾਡੇ ਤੋਂ ਰਿਆਸਤਾਂ ਚੱਲਣਗੀਆਂ, ਤੁਹਾਡੇ ਬੜੇ ਵੱਡੇ ਰਾਜ ਭਾਗ ਹੋਣਗੇ। ਇਤਿਹਾਸ ਦੇ ਪੰਨਿਆਂ ਨੂੰ ਪੜ੍ਹ ਕੇ ਦੇਖਿਓ ਗੁਰਮੁਖੋ, ਭਾਈ ਤਿਲੋਕਾ ਦੇ ਦੋ ਪੁੱਤਰ ਹੋਏ, ਗੁਰਦਿੱਤ ਸਿੰਘ ਤੇ ਸੁਖਚੈਨ ਸਿੰਘ। ਇਹਨਾਂ ਦੋਨਾਂ ਭਰਾਵਾਂ ਤੋਂ ਦੋ ਰਿਆਸਤਾਂ ਚੱਲੀਆਂ ਗੁਰਮੁਖੋ, ਨਾਭਾ ਤੇ ਜੀਂਦ ਰਿਆਸਤ। ਇਹ ਤਿਲੋਕੇ ਦੇ ਪਰਿਵਾਰ ਤੋਂ ਅੱਗੇ ਚੱਲੀਆਂ। ਜਿਹੜੇ ਦੂਸਰੇ ਭਾਈ ਰਾਮਾ ਸਨ, ਉਹਨਾਂ ਦੇ ਘਰ 7 ਪੁੱਤਰਾਂ ਨੇ ਜਨਮ ਲਿਆ। ਉਹਨਾਂ ਵਿੱਚੋਂ ਜਿਹੜੇ ਤੀਜੇ ਸਥਾਨ ਤੇ ਸਨ, ਉਹਦਾ ਨਾਂ ਸੀ ਆਲਾ ਸਿੰਘ। ਇਹ ਆਲਾ ਸਿੰਘ ਤੋਂ ਫਿਰ ਇੱਕ ਰਿਆਸਤ ਚੱਲੀ ਗੁਰਮੁਖੋ, ਪੱਟੀ ਆਲਾ। ਉਦੋਂ ਇਹ ਸੁਨਾਮ ਤੇ ਜਿਹੜਾ ਇਲਾਕਾ ਹੋਇਆ ਕਰਦਾ ਸੀ, ਇਹ ਬਾਅਦ ਵਿੱਚ ਪ੍ਰਚਲਿਤ ਹੋਇਆ ਪੱਟੀ ਆਲਾ, ਵੀ ਆਲਾ ਪੱਟੀ ਆਲਾ, ਆਲਾ ਸਿੰਘ ਪੱਟੀ ਵਾਲਾ ਕਿਹਾ ਜਾਂਦਾ ਸੀ। ਹੌਲੀ ਹੌਲੀ ਆਲਾ ਪੱਟੀ ਵਾਲਾ ਜਾਂ ਪੱਟੀ ਵਾਲਾ, ਫਿਰ ਹੁਣ ਸ਼ਬਦ ਅਸੀਂ ਪਟਿਆਲਾ ਸਮਝਦੇ ਹਾਂ, ਜਿਹਦੇ ਵਿੱਚੋਂ ਯਾਦਵਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ, ਇਹ ਉਸੇ ਅੰਸ਼ ਵਿੱਚੋਂ ਥੱਲੇ ਆ ਰਹੇ ਨੇ, ਜਿਹੜੇ ਕਿ ਰਾਮੇ ਦੇ ਪਰਿਵਾਰ ਨੇ ਗੁਰੂ ਪਾਤਸ਼ਾਹ ਜੀ ਦੇ ਸਿੰਘਾਂ ਦੀ ਸੰਭਾਲ ਸਰੀਰਾਂ ਦੀ ਕੀਤੀ, ਪੁੱਤਰਾਂ ਦੇ ਸਰੀਰਾਂ ਦੀ ਸੰਭਾਲ ਕੀਤੀ। ਸੋ ਗੁਰੂ ਪਾਤਸ਼ਾਹ ਨੇ ਤੇ ਜੇ ਕੋਈ ਤਨ ਮਨ ਧਨ ਨਾਲ ਸੇਵਾ ਕਰੇ, ਮਹਾਰਾਜ ਤੇ ਬਖਸ਼ਿਸ਼ਾਂ ਨਾਲ ਭਰ ਦਿੰਦੇ ਆ ਗੁਰਮੁਖੋ।